ਜੀ ਬਾਬਾ ਜੀ, ਜੋ ਮਾਤਾ,ਸਾਹਿਬ ਕੌਰ ਦੇ ਨਾਂ ਤੇ ਚੈਰੀਟੇਬਲ ਹਸਪੀਟਲ ਖੋਲ੍ਹਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ,ਸਾਹਿਬ ਕੌਰ ਜੀ ਖਾਲਸਾ ਭਲਾਈ ਕੈਂਪ, ਪਿੰਡ ਸੁਖਾ ਰਾਜੂ। ਇਹ ਜੋ ਸੰਸਥਾ ਬੜੇ ਲੰਮੇ ਸਮੇਂ ਤੋਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੀ ਆ, ਜਿਸ ਤਰ੍ਹਾਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ, ਜਿਨ੍ਹਾਂ ਕੋਲ ਕੋਈ ਕਮਾਉਣ ਵਾਲੇ ਨੂੰ ਰਾਸ਼ਨ ਪਾਣੀ, ਇਸੇ ਤਰ੍ਹਾਂ ਦਵਾਈਆਂ ਦੀ ਬੜੀ ਦਿੱਕਤ ਸੀ ਸਾਨੂੰ। ਉਹਦੇ ਵਾਸਤੇ ਮੁੱਖ ਰੱਖਦਿਆਂ ਮਾਤਾ,ਸਾਹਿਬ ਕੌਰ ਚੈਰੀਟੇਬਲ ਹਸਪਤਾਲ ਜਿਹੜਾ ਸੰਸਥਾ ਉੱਥੇ ਖੋਲ੍ਹਿਆ ਗਿਆ, ਜਿਹਦੇ ਵਿੱਚ ਡਾਕਟਰ ਦੀ ਕੋਈ ਫੀਸ ਨਹੀਂ ਗੀ, ਕੋਈ ਪਰਚੀ ਨਹੀਂ ਗੀ ਤੇ ਦਵਾਈਆਂ ਉਹ ਵੀ ਲੈਸ ਕਰਕੇ ਆ। ਲੈਬੋਰਟਰੀ ਦੇ ਟੈਸਟ ਜਿਹੜੇ ਉਹ ਵੀ ਬਹੁਤ ਸਸਤੇ ਨੇ ਤੇ ਹਰ ਲੋੜਵੰਦ ਪਰਿਵਾਰ ਜਿਹੜਾ ਉਹ ਇੱਥੇ ਆਪਣਾ ਇਲਾਜ ਜਿਹੜਾ ਉਹ ਕਰਾ ਸਕਦਾ।
ਜੀ ਡਾਕਟਰ ਸਾਹਿਬ, ਤੁਸੀਂ ਆਪਣੇ ਹਸਪੀਟਲ ਦੇ ਵਿੱਚ ਕਿਹੜੇ ਕਿਹੜੀਆਂ ਸਹੂਲਤਾਂ ਦੇਣ ਜਾ ਰਹੇ ਜੀ?
ਇੱਥੇ ਜੀ ਹਰ ਤਰ੍ਹਾਂ ਦਾ ਇਲਾਜ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ, ਜੋ ਕਿ ਆਪਰੇਸ਼ਨ ਲੋੜਵੰਦ ਪਰਿਵਾਰਾਂ ਲਈ ਸਿਰਫ ਦਸ ਹਜ਼ਾਰ 'ਚ ਕੀਤੇ ਜਾਣਗੇ ਸਮੇਤ ਦਵਾਈਆਂ। ਜਿੰਨੇ ਦਿਨ ਵੀ ਰਹਿਣਾ ਉਹ ਸਾਰਾ ਖਰਚਾ ਇਨਕਲੂਡ ਹੋਊਗਾ। ਬਾਕੀ ਲੈਬ ਟੈਸਟ ਹਰ ਇੱਕ ਤਰ੍ਹਾਂ ਦੇ ਅਵੇਲੇਬਲ ਆ ਆਪਣੇ ਕੋਲ। ਜਿਹੜੇ ਲੈਬ ਦੇ ਟੈਸਟ ਹੈਗੇ ਆ, ਸਾਰੇ ਸਰੀਰ ਦੇ ਟੈਸਟ, ਹੈਲਥ ਪੈਕੇਜ ਜਿਹੜਾ ਅੱਠ ਸੌ ਰੁਪਏ ਦੇ ਵਿੱਚ ਆਪਾਂ ਸਾਰੇ ਸਰੀਰ ਦੇ ਟੈਸਟ ਕਰਦੇ ਆ, ਜੋ ਕਿ ਬਾਹਰ ਦੋ ਹਜ਼ਾਰ ਪੱਚੀ ਸੌ ਦੇ ਹੁੰਦੇ ਆ। ਤੇ ਲੋੜ ਲੋੜਵੰਦ ਪਰਿਵਾਰਾਂ ਦੀ ਇਹ ਹਸਪੀਟਲ ਆ, ਕੋਈ ਵਿੱਚ ਮਤਲਬ ਕੋਈ ਧੱਕਾਸ਼ਾਹੀ ਵਾਲਾ ਕੰਮ ਨਹੀਂ ਹੈਗਾ। ਜੋ ਆਪਾਂ ਜ਼ਬਾਨ ਦਿੱਤੀ ਉਹੀ ਹੋਊਗਾ। ਜੇ ਦਸ ਕਿਸੇ ਨੂੰ ਕਿਹਾ ਦਸ ਹੀ ਲਵਾਂਗੇ ਤੇ ਜੋ ਵੀ ਆਪਾਂ ਕਮਿਟਮੈਂਟ ਕਰ ਲਈ ਉੱਤੇ ਆਪਾਂ ਖਰੇ ਉਤਰਾਂਗੇ।
ਕੀ ਡਾਕਟਰ ਸਾਹਿਬ, ਇਹ ਜੋ ਪੈਕੇਜ ਆ, ਪੈਕੇਜ ਦੇ ਸਮੇਤ ਆਪਣਾ ਦਓਗੇ ਆਪਣਾ ਦਸ ਹਜ਼ਾਰ ਚ ਆਪਰੇਟ?
ਬਿਲਕੁਲ ਜੀ, ਪੈਕੇਜ ਆ ਜੀ। ਚਾਰ ਦਿਨ ਸਾਡੇ ਕੋਲ ਪੇਸ਼ੈਂਟ ਰਹਿਣਾ ਆ ਆਪਰੇਟ ਤੋਂ ਬਾਅਦ। ਚਾਰ ਮਤਲਬ ਦਸ ਹਜ਼ਾਰ ਦੇ ਵਿੱਚ ਜਿੰਨਾ ਵੀ ਆਪਾਂ ਪੈਕੇਜ ਕਰ ਲਿਆ, ਦਸ ਹਜ਼ਾਰ ਆਪਾਂ ਉਹਨਾਂ ਰੇਟ ਰੱਖਿਆ ਆ। ਜਿਹੜਾ ਵੀ ਆਪਰੇਟ ਕੋਈ ਕਰਾਉਂਦਾ, ਕੋਈ ਸਰਜਰੀ ਵਗੈਰਾ, ਕੋਈ ਗਦੂਦਾਂ ਦਾ ਹੋ ਗਿਆ, ਹਰਨੀਆਂ ਦਾ ਹੋ ਗਿਆ, ਆਪਣੇ ਪਿੱਤੇ ਦਾ ਆਪਰੇਸ਼ਨ, ਪੱਥਰੀ ਦਾ ਹੋ ਗਿਆ, ਹਨਾ, ਇਹ ਸਾਰੇ ਦਸ ਹਜ਼ਾਰ 'ਚ ਆਪਾਂ ਕਰ ਰਹੇ ਹਾਂ। ਤੇ ਇਨਕਲੂਡ ਦਵਾਈਆਂ, ਚਾਰ ਦਿਨ ਜਿਹੜਾ ਸਾਡੇ ਕੋਲ ਪੇਸ਼ੈਂਟ ਜਾਂ ਤਿੰਨ ਦਿਨ ਰਹੂਗਾ, ਉਹਨੇ ਪੈਸੇ ਵਿੱਚ ਹੋਣਗੇ। ਜਿਹੜੀ ਜਾਣ ਲੱਗੇ ਚਾਰ ਪੰਜ ਸੌ ਦੀ ਦਵਾਈ ਉਹਨਾਂ ਕੋਲ ਕਰਾਓ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤੇ ਜਿਸ ਤਰ੍ਹਾਂ ਕੋਈ ਬਿਲਕੁਲ ਗਰੀਬ ਜੇ ਤੁਹਾਡੇ ਕੋਲ ਪਰਿਵਾਰ ਆ ਜਾਂਦਾ, ਜਿਹੜੇ ਕਹਿੰਦਾ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ, ਕੀ ਉਹਨਾਂ ਦੀ ਵੀ ਸਹੂਲਤ ਕਰਦੇ ਜੀ?
ਬਿਲਕੁਲ ਜੀ, ਉਹਨਾਂ ਵਾਸਤੇ ਤਾਂ ਹੋਸਪਿਟਲ ਆ ਜੀ ਸਾਡਾ। ਉਹਨਾਂ ਲਈ ਤਾਂ ਹੋਸਪਿਟਲ ਖੋਲ੍ਹਿਆ। ਕੋਈ ਨਹੀਂ, ਆਪਾਂ ਹੋਰ ਵੀ ਜਿਹੜਾ ਮਤਲਬ ਨਹੀਂ ਹੈਗਾ, ਉਹ ਆਪਣੀ ਸਾਡੀ ਮਾਤਾ,ਸਾਹਿਬ ਕੌਰ ਜੀ ਚੈਰੀਟੇਬਲ ਸੰਸਥਾ ਹੈਗੀ ਆ, ਉਹਨਾਂ ਨਾਲ ਆਪਾਂ ਸਾਰੀ ਮੀਟਿੰਗ ਕਰਕੇ ਉਹਨਾਂ ਦਾ ਜ਼ਰੂਰ ਹੱਲ ਕਰਿਆ ਕਰਾਂਗੇ, ਵਿੱਚ ਹੋਰ ਘੱਟ ਕਰ ਦਿਆ ਕਰਾਂਗੇ। ਮੈਂ ਗੁਰਬੀਰ ਸਿੰਘ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ, ਬੇਨਤੀ ਕਰਦਾ ਹਾਂ ਕਿ ਤੁਹਾਡੇ ਇਲਾਕੇ 'ਚ ਬਹੁਤ ਹੀ ਜਾਇਜ਼ ਰੇਟਾਂ 'ਤੇ ਹੋਸਪਿਟਲ ਖੁੱਲ੍ਹ ਚੁੱਕਿਆ ਚੈਰੀਟੇਬਲ, ਤੇ ਆਪਣਾ ਸਸਤੇ ਰੇਟਾਂ ਨੂੰ ਲੈ ਕੇ ਫਾਇਦਾ ਉਠਾਓ। ਕੰਟੈਕਟ ਨੰਬਰ ਅਠਾਨਵੇਂ ਸੱਤ ਬਿਆਸੀ ਪਚਵੰਜਾ ਛੇ ਤਰਿਆਨਵੇਂ ਹੋਊਗਾ ਜੀ ਸਾਡਾ ਨੰਬਰ। ਜੇ ਕਿਸੇ ਨੇ ਗੱਲਬਾਤ ਕਰਨੀ ਹੋਏ ਤੇ ਪੁੱਛ ਸਕਦਾ, ਜੇ ਵੀ ਕਿਸੇ ਨੂੰ ਜਿੱਦਾਂ ਦੀ ਦਿੱਕਤ ਹੈ। ਚੌਵੀ ਘੰਟੇ ਹੋਸਪਿਟਲ ਦੀ ਫੈਸਿਲਿਟੀ ਆ, ਰਾਤ ਆਓ, ਦਿਨ ਆਓ।